ਸਰਕਾਰੀ ਪ੍ਰਾਇਮਰੀ ਸਕੂਲ ਕਾਮਲਵਾਲਾ ਖੁਰਦ, ਬਲਾਕ ਫਿਰੋਜ਼ਪੁਰ ਦੋ ਵਿਖੇ ਅੱਜ Children Education and Welfare Society ਵੱਲੋਂ ਇੱਕ ਪ੍ਰੋਗਰਾਮ ਕੀਤਾ ਗਿਆ, ਜਿਸ ਦੇ ਵਿੱਚ ਪੜ੍ਹਾਈ ਦੇ ਵਿੱਚ ਅੱਵਲ ਆਉਣ ਵਾਲੇ ਬੱਚਿਆਂ ਨੂੰ, ਪਹਿਲਾ, ਦੂਜਾ ਤੇ ਤੀਜਾ ਦਰਜਾ ਪ੍ਰਾਪਤ ਕਰਨ ਵਾਲੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ। ਸਾਡੀ ਪੱਤਰਕਾਰ ਟੀਮ ਨਾਲ ਗੱਲਬਾਤ ਕਰਦੇ ਸਮੇਂ ਭੁਪਿੰਦਰ ਕੁਮਾਰ ਫਿਰੋਜ਼ਸ਼ਾਹ ਤੇ ਅਸ਼ੋਕ ਕੁਮਾਰ ਨੇ ਦੱਸਿਆ ਕਿ ਇਹ ਸੁਸਾਇਟੀ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਦੋ ਹਜ਼ਾਰ ਪੰਦਰਾਂ ਤੋਂ ਕੰਮ ਕਰ ਰਹੀ ਹੈ, ਜੋ ਵੱਖ-ਵੱਖ ਸਰਕਾਰੀ ਸਕੂਲਾਂ ਵਿੱਚ ਜਾ ਕੇ ਪੜ੍ਹਾਈ ਦੇ ਵਿੱਚ ਮੱਲਾਂ ਮਾਰਨ ਵਾਲੇ ਬੱਚਿਆਂ ਨੂੰ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਧਿਆਪਕਾਂ ਨੂੰ ਜਿਹੜਾ ਉਹਨਾਂ ਦਾ ਸਨਮਾਨਿਤ ਕੀਤਾ ਜਾ ਰਿਹਾ ਹੈ। ਸੋ ਮੌਕੇ ਦੀਆਂ ਤਸਵੀਰਾਂ ਕਾਮਲਵਾਲਾ ਖੁਰਦ ਸਰਕਾਰੀ ਪ੍ਰਾਇਮਰੀ ਸਕੂਲ ਤੁਸੀਂ ਦੇਖ ਰਹੇ ਹੋ, ਜਿੱਥੇ ਅਖੀਰ ਦੇ ਵਿੱਚ ਮੈਡਮ ਸੀਤਾ ਰਾਣੀ ਨੇ, ਮੁੱਖ ਅਧਿਆਪਕ ਨੇ ਜੋ ਇਸ ਸਰਕਾਰੀ ਪ੍ਰਾਇਮਰੀ ਸਕੂਲ ਕਾਮਲਵਾਲਾ ਖੁਰਦ ਦੇ, ਉਹਨਾਂ ਨੇ ਸੁਸਾਇਟੀ ਮੈਂਬਰਾਂ ਦਾ ਇਸ ਉਪਰਾਲੇ ਲਈ ਧੰਨਵਾਦ ਕੀਤਾ ਤੇ ਨਾਲ ਹੀ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਦੇ ਜਿਹੜਾ ਬੱਚਿਆਂ ਨੂੰ ਤੇ ਬੱਚਿਆਂ ਦੇ ਮਾਪਿਆਂ ਨੂੰ ਉਤਸ਼ਾਹਤ ਕਰਨ ਪ੍ਰੋਗਰਾਮ ਲਗਾਤਾਰ ਕੀਤੇ ਜਾਣਗੇ। ਸੋ ਹੋਰ ਦੇਖਦੇ ਹਾਂ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ। ਸਰ, ਅੱਜ ਜਿਹੜਾ ਡਾਕਟਰ ਭੀਮ ਰਾਓ ਅੰਬੇਦਕਰ ਜਿਹੜਾ ਮੁਲਾਜ਼ਮ ਹੈ ਐਜੂਕੇਸ਼ਨ ਸੁਸਾਇਟੀ ਵੱਲੋਂ ਇੱਥੇ ਬੱਚਿਆਂ ਨੂੰ ਸਨਮਾਨਿਤ ਕੀਤਾ, ਕੀ ਕਹਿਣਾ ਚਾਹੋਗੇ ਜੀ?
ਮੇਰਾ ਕਹਿਣਾ ਇਹ ਹੈ ਕਿ ਐਜੂਕੇਸ਼ਨ ਦੇ ਉੱਤੇ ਸਾਰਿਆਂ ਦਾ ਅਧਿਕਾਰ ਹੈ, ਕੋਈ ਵੀ ਹੋਵੇ, ਪੜ੍ਹਨ ਦਾ ਸਭ ਨੂੰ ਅਧਿਕਾਰ ਦਿੱਤਾ ਹੋਇਆ ਹੈ। ਸਾਨੂੰ ਸੰਵਿਧਾਨ ਇਹ ਅਧਿਕਾਰ ਦਿੰਦਾ ਹੈ ਕਿ ਹਰ ਇੱਕ ਬੱਚੇ ਨੂੰ ਪੜ੍ਹਾਈ ਦਾ ਅਧਿਕਾਰ ਹੈ। ਪਰ ਫਿਰ ਵੀ ਕੁਝ ਸਮਾਜ ਦੇ ਹਿੱਸੇ ਇੱਦਾਂ ਦੇ ਨੇ ਜਿੱਥੋਂ ਤੱਕ ਪੜ੍ਹਾਈ ਨਹੀਂ ਪਹੁੰਚ ਪਾਈ, ਜਾਂ ਇਹ ਕਹਿ ਲਈਏ ਕਿ ਮਾਂ-ਬਾਪ ਇੰਨੇ ਪੜ੍ਹੇ ਲਿਖੇ ਨਹੀਂ ਹੈ ਕਿ ਆਪਦੇ ਬੱਚਿਆਂ ਨੂੰ ਸਹੀ ਪ੍ਰੇਰਿਤਾ ਪ੍ਰੇਰਿਤ ਕਰ ਸਕਣ ਜਾਂ ਉਤਸ਼ਾਹਿਤ ਕਰ ਸਕਣ। ਅਸੀਂ ਇਸੇ ਨੂੰ ਮੱਦੇਨਜ਼ਰ ਰੱਖਦੇ ਹੋਏ, ਸਮਾਜ ਦੇ ਵਿੱਚ ਵਿਚਰਦੇ ਹੋਏ ਸੰਸਥਾ Children Educational and Welfare Society ਬਣਾਈ ਸੀ ਕਿ ਸਮਾਜ ਵਿੱਚ ਰਹਿੰਦੇ ਹੋਏ ਅਸੀਂ ਮਾਂ-ਪਿਓ ਨੂੰ ਤੇ ਨਾਲ ਬੱਚਿਆਂ ਨੂੰ ਪੜ੍ਹਾਈ ਪ੍ਰਤੀ ਜਾਗਰੂਕਤਾ ਮੁਹਿੰਮ ਇੱਕ ਚਲਾਈ ਕਿ ਬੱਚਿਆਂ ਨੂੰ ਤੇ ਉਹਦੇ ਬੱਚਿਆਂ ਦੇ ਮਾਂ-ਪਿਓ ਨੂੰ ਅਵੇਅਰ ਕਰ ਸਕੀਏ ਕਿ ਪੜ੍ਹਾਈ ਦੀ ਕਿੰਨੀ ਵੱਡੀ ਮਹੱਤਤਾ ਹੈ। ਇਸੇ ਦੇ ਤਹਿਤ ਅੱਜ ਪਿੰਡ ਕਾਮਲਵਾਲਾ ਖੁਰਦ ਦੇ ਵਿੱਚ ਪ੍ਰੋਗਰਾਮ ਕੀਤਾ ਸੀ ਕਿ ਜਿੱਥੇ ਮਾਂ-ਪਿਓ ਉਹਨਾਂ ਬੱਚਿਆਂ ਦਾ ਆਇਆ ਹੋਇਆ ਸੀਗਾ ਤੇ ਉਹਨਾਂ ਨੂੰ ਇਸ ਬਾਰੇ ਜਾਗਰੂਕਤਾ ਮੁਹਿੰਮ ਹੀ ਲਗਾ ਸਕਦੇ ਹਾਂ ਅਸੀਂ ਕਿ ਉਹਨਾਂ ਨੂੰ ਦੱਸਿਆ ਕਿ ਪੜ੍ਹਾਈ ਦੀ ਕਿੰਨੀ ਵੱਡੀ ਵੈਲਿਊ ਹੈ, ਤੁਸੀਂ ਆਪਣੇ ਬੱਚਿਆਂ ਵੱਲ ਹੀ ਧਿਆਨ ਦਿਓ, ਘਰ ਦੇ ਜਿਹੜੇ ਕੰਮ ਹੈ ਉਹਦੇ ਨਾਲ ਨਾਲ ਬੱਚਿਆਂ ਦੇ ਵੱਲ ਵੀ ਪੂਰਾ ਪੜ੍ਹਾਈ ਵੱਲ ਸਹਿਯੋਗ ਦਿਓ। ਉਹਨਾਂ ਦੇ ਬੱਚਿਆਂ ਦੇ ਨਾਲ ਨਾਲ ਬੱਚਿਆਂ ਦੇ ਟੀਚਰਾਂ ਦੇ ਨਾਲ ਵੀ ਤੁਸੀਂ ਰਾਬਤਾ ਕਾਇਮ ਕਰੋ। ਕੋਈ ਬੱਚਿਆਂ ਦੀਆਂ ਕਮੀਆਂ ਹੈ, ਉਹਨਾਂ ਦਾ ਨਾਲ ਮਿਲ ਕੇ ਉਹਦਾ ਤੁਸੀਂ ਸਾਥ ਦਿਓ ਬੱਚਿਆਂ ਦਾ, ਤਾਂ ਕਿ ਉਹ ਚੰਗੀ ਪਰਫਾਰਮੈਂਸ ਦੇ ਸਕਣ ਆਪਦੀ।
ਬਾਕੀ ਅਸੀਂ ਪੰਜ ਸਕੂਲਾਂ ਸਕੂਲਾਂ ਦਾ ਐਤਕੀ ਪ੍ਰੋਗਰਾਮ ਰੱਖਿਆ ਹੈ ਸਾਡੀ ਸੰਸਥਾ ਵੱਲੋਂ।
ਠੀਕ ਹੈ।
ਇਹ ਕਿਹਾ ਗਿਆ ਕਿ ਪੰਜ ਸਕੂਲਾਂ ਨੂੰ ਅਸੀਂ ਅਡਾਪਟ ਕੀਤਾ ਹੈ, ਜਿੱਥੇ ਅਸੀਂ ਬੱਚਿਆਂ ਨੂੰ ਫਸਟ, ਸੈਕੰਡ, ਥਰਡ ਜੋ ਵੀ ਆਏਗਾ, ਉਹਨਾਂ ਨੂੰ ਅਸੀਂ ਸਨਮਾਨਿਤ ਕਰਾਂਗੇ।
ਉੱਥੇ ਲੈ ਦੋ।
ਨਾਲ ਉਹਨਾਂ ਦੇ ਮਾਪਿਆਂ ਨੂੰ ਵੀ ਉੱਥੇ ਬੁਲਾ ਕੇ ਇੱਕ ਤਰ੍ਹਾਂ ਦਾ ਮਾਪਿਆਂ ਨੂੰ ਵੀ ਸਨਮਾਨਿਤ ਕਰਨਾ ਸਾਡੇ ਵੱਲੋਂ ਇਹ ਬਣਦਾ ਹੈ ਕਿ ਮਾਪਿਓ ਜਿਹੜੇ ਆਪਦੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਇੰਨਾ ਜੱਦੋ ਜਹਿਦ ਕਰ ਰਹੇ ਨੇ, ਨਾਲ ਟੀਚਰ ਸਾਹਿਬਾਨ। ਹਜੇ ਅਗਲਾ ਜਿਹੜਾ ਸਾਡਾ ਪੜਾਅ ਆਏਗਾ, ਉਹ ਟੀਚਰ ਸਾਹਿਬਾਨ ਵੱਲ ਵੀ ਆਏਗਾ। ਜਿਹੜੇ ਟੀਚਰਾਂ ਦੇ ਬੱਚੇ ਸਭ ਤੋਂ ਵਧੀਆ ਪਰਫਾਰਮੈਂਸ ਦੇਣਗੇ, ਅਸੀਂ ਉਹਨਾਂ ਨੂੰ ਵੀ ਅਗਲੀ ਵਾਰ ਤੋਂ ਜੋ ਕਰਾਂਗੇ, ਸਨਮਾਨਿਤ ਕਰਾਂਗੇ। ਇਹੀ ਜੋ ਸਾਡਾ ਉਦੇਸ਼ ਸੀਗਾ, ਇਹ ਸਿੱਖਿਆ ਦੇ ਪ੍ਰਤੀ ਲੈ ਕੇ ਸੀਗਾ।
ਦੋ ਹਜ਼ਾਰ ਚੌਦਾਂ ਤੋਂ ਸੁਸਾਇਟੀ ਕੰਮ ਕਰ ਰਹੀ ਜੀ?
ਹਾਂਜੀ, ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਇੱਕ ਪਿੰਡ ਦੇ ਵਿੱਚ ਸੁਸਾਇਟੀ ਦਾ ਸ਼ੁਰੂਆਤ ਹੋਈ ਸੀਗੀ, ਪਰ ਕੁਝ ਸਾਥੀ ਸਾਡੇ ਨਾਲ ਪਿਛਲੇ ਸਾਲਾਂ ਮਿਲੇ ਆ ਤੇ ਅਸੀਂ ਇਹਨੂੰ ਡਿਸਟ੍ਰਿਕਟ ਲੈਵਲ ਤੱਕ ਹੁਣ ਲੈ ਗਏ ਹਾਂ।
ਹੂੰ ਹੂੰ
ਐਤਕੀ ਅਸੀਂ ਪੰਜ ਸਕੂਲਾਂ ਨੂੰ ਅਡਾਪਟ ਕੀਤਾ ਏ, ਪਰ ਆਉਣ ਵਾਲੇ ਭਵਿੱਖ ਦੇ ਵਿੱਚ ਸਾਡੀ ਜਿਹੜੀ ਇਹਦੇ ਵਿੱਚ ਕਾਰਗੁਜ਼ਾਰੀ ਇਹ ਹੋਏਗੀ ਕਿ ਅਸੀਂ ਪੂਰੇ ਡਿਸਟ੍ਰਿਕਟ ਨੂੰ ਕਵਰ ਕਰੀਏ।
ਠੀਕ ਠੀਕ ਸਰ, ਕੀ ਨਾਂ ਹੈ ਆਪਣਾ ਜੀ?
ਮੇਰਾ ਨਾਮ ਭੁਪਿੰਦਰ ਕੁਮਾਰ ਹੈ ਜੀ।
ਠੀਕ ਹੈ ਜੀ।
ਹਾਂਜੀ, ਪਿੰਡ ਫਰੋਸ਼ਾ ਜੀ।
Thank you sir, thank you ਜੀ। ਹਾਂਜੀ ਸਰ, ਕੀ ਨਾਂ ਹੈ ਆਪਣਾ ਜੀ?
ਮੇਰਾ ਨਾਮ ਅਸ਼ੋਕ ਕੁਮਾਰ ਹੈ ਜੀ ਤੇ ਮੈਂ ਕਮਿਸ਼ਨਰ ਦਫ਼ਤਰ ਫਿਰੋਜ਼ਪੁਰ ਵਿਖੇ ਬਤੌਰ ਆਪਦੀਆਂ ਕਲਰਕ ਸੇਵਾਵਾਂ ਨਿਭਾ ਰਿਹਾ।
ਠੀਕ ਹੈ ਜੀ।
ਤੇ ਅੱਜ ਅ, ਸਾਡੀ ਸੁਸਾਇਟੀ ਵੱਲੋਂ ਡਾਕਟਰ ਭੀਮ ਰਾਓ ਅੰਬੇਡਕਰ ਮੁਲਾਜ਼ਮ ਮੰਚ ਚਿਲਡਰਨ ਵੈਲਫੇਅਰ ਐਜੂਕੇਸ਼ਨ ਸੁਸਾਇਟੀ ਵੱਲੋਂ ਅੱਜ ਕਾਮਲਵਾਲਾ ਖੁਰਦ ਵਿਖੇ ਪਹਿਲੀ ਕਲਾਸ ਤੋਂ ਲੈ ਕੇ ਪੰਜਵੀਂ ਕਲਾਸ ਤੱਕ ਜਿਹੜੇ ਬੱਚੇ ਪਹਿਲੇ, ਦੂਜੇ, ਤੀਜੇ ਦਰਜੇ ਤੇ ਆਏ ਆ, ਉਹਨਾਂ ਨੂੰ ਇਸ ਸੰਸਥਾ ਵੱਲੋਂ ਸਨਮਾਨਿਤ ਕੀਤਾ ਗਿਆ ਹੈ।
ਹੂੰ ਠੀਕ ਹੈ ਹੂੰ
ਅ, ਸਾਡਾ ਜੋ ਨਿਸ਼ਚਾ ਹੈ ਆਉਣ ਵਾਲੇ ਸਮੇਂ ਦੇ ਵਿੱਚ, ਅਗਲੇ ਸਾਲ, ਇਸ ਸਾਲ ਅਸੀਂ ਜਿਹੜੇ ਪੰਜ ਸਕੂਲ ਅਡਾਪਟ ਕੀਤੇ, ਜਿਨ੍ਹਾਂ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਵਾਂ, ਸਰਕਾਰੀ ਪ੍ਰਾਇਮਰੀ ਸਕੂਲ ਸਾਈਆਂਵਾਲਾ, ਸਰਕਾਰੀ ਪ੍ਰਾਇਮਰੀ ਸਕੂਲ ਫਿਰੋਜ਼ਸ਼ਾਹ, ਸਰਕਾਰੀ ਪ੍ਰਾਇਮਰੀ ਸਕੂਲ ਕਾਮਲਵਾਲਾ ਤੇ ਸਰਕਾਰੀ ਪ੍ਰਾਇਮਰੀ ਸਕੂਲ ਰੋਡੇ ਜੱਲੇ ਵਾਲਾ।
ਹੂੰ
ਤੇ ਆਉਣ ਵਾਲੇ ਸਮੇਂ ਦੇ ਵਿੱਚ, ਭਵਿੱਖ ਦੇ ਵਿੱਚ ਸਾਡੀ ਕੋਸ਼ਿਸ਼ ਹੋਵੇਗੀ ਕਿ ਅਸੀਂ ਪੰਜ ਤੋਂ ਇਹ ਦਸ ਸਕੂਲ ਕਰੀਏ।
ਹੂੰ
ਤੇ ਆਉਣ ਵਾਲੀ ਗਿਆਰਾਂ ਅਪ੍ਰੈਲ ਨੂੰ ਇਹ ਸੰਸਥਾ ਵੱਲੋਂ ਜਿਹੜੇ ਆਪਣੇ ਸ- ਸਰਕਾਰੀ ਪ੍ਰਾਇਮਰੀ ਸਕੂਲ ਸਾਈਆਂਵਾਲਾ ਅਤੇ ਵਾਹ ਪਿੰਡ ਵਿਖੇ ਜਿਹੜੇ ਬੱਚੇ ਪਹਿਲੇ, ਦੂਜੇ, ਤੀਜੇ ਦਰਜੇ ਤੇ ਆਏ ਆ, ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ। ਤੇ ਸਿੱਖਿਆ ਜੋ ਕਿ ਹਰ ਇੱਕ ਇਨਸਾਨ ਵਾਸਤੇ ਬਹੁਤ ਜ਼ਰੂਰੀ ਹੈਗੀ ਆ, ਸਿੱਖਿਆ ਨੂੰ ਵੱਧ ਤੋਂ ਵੱਧ ਸਾਡੇ ਵੱਲੋਂ ਜਿਹੜਾ ਹੈਗਾ ਅ, ਇਹਦਾ ਫੈਲਾਅ ਕਰਨ ਦੀ ਕੋਸ਼ਿਸ਼ ਹੈਗੀ ਆ ਤੇ ਇਸ ਜਿਹੜਾ ਹੈਗਾ ਅਸੀਂ ਕਾਫਲੇ ਨੂੰ ਹੋਰ ਅਗਾਂਹ ਲੈ ਕੇ ਜਾਣ ਦੇ ਵਿੱਚ ਆਪਣੀ ਤਨ ਮਨ ਧਨ ਨਾਲ ਆਪਦਾ ਵਰਕ ਕਰਾਂਗੇ ਜੀ।
ਧੰਨਵਾਦ ਸਰ, thank you ਜੀ, ਓਕੇ।
ਮੈਮ, ਅੱਜ ਸਰਕਾਰੀ ਪ੍ਰਾਇਮਰੀ ਸਕੂਲ ਕਾਮਲਵਾਲਾ ਖੁਰਦ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਜਿਹੜੀ ਸੁਸਾਇਟੀ ਹੈਗੀ ਹੈ, ਉਹਨਾਂ ਵੱਲੋਂ ਇੱਕ ਪ੍ਰੋਗਰਾਮ ਕੀਤਾ ਗਿਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ, ਡਾਕਟਰ ਭੀਮ ਰਾਓ ਮੁਲਾਜ਼ਮ ਮੰਚ ਸੁਸਾਇਟੀ ਫਿਰੋਜ਼ਪੁਰ ਅੱਜ ਸਾਡੇ ਸਕੂਲ ਸਰਕਾਰੀ ਪ੍ਰਾਇਮਰੀ ਸਕੂਲ ਕਾਮਲਵਾਲਾ ਖੁਰਦ ਵਿਖੇ ਆਏ।
ਹੂੰ
ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਜਮਾਤ ਪਹਿਲੀ ਤੋਂ ਲੈ ਕੇ ਪੰਜਵੀਂ ਜਮਾਤ ਦੇ ਬੱਚੇ ਜੋ ਪਹਿਲੇ, ਦੂਜੇ ਅਤੇ ਤੀਜੇ ਸਥਾਨ ਤੇ ਰਹੇ ਹਨ, ਉਹਨਾਂ ਨੂੰ ਸਨਮਾਨਿਤ ਕੀਤਾ ਤੇ ਮਾਪਿਆਂ ਨੂੰ ਵੀ ਬਹੁਤ ਜ਼ਿਆਦਾ ਮੋਟੀਵੇਟ ਕੀਤਾ ਵੀ ਆਪਣੇ ਬੱਚਿਆਂ ਨੂੰ ਤੁਸੀਂ ਵੱਧ ਤੋਂ ਵੱਧ ਪੜ੍ਹਾਓ, ਸਕੂਲਾਂ ਵਿੱਚ ਭੇਜੋ।
ਹੂੰ
ਅਸੀਂ ਇਸ ਸੰਸਥਾ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਹੂੰ ਕਿਸ ਤਰ੍ਹਾਂ ਦਾ ਰਿਹਾ ਜੀ ਅੱਜ ਮਾਪਿਆਂ ਵੱਲੋਂ ਰਿਸਪੌਂਸ ਕਿਸ ਤਰ੍ਹਾਂ ਦਾ ਰਿਹਾ ਇੱਥੇ ਬੱਚਾ?
ਮਾਪਿਆਂ ਵੱਲੋਂ ਬਹੁਤ ਹੀ ਹੁੰਗਾਰਾ ਭਰਿਆ ਗਿਆ, ਬਹੁਤ ਹੀ ਭਰਵਾਂ ਯੋਗਦਾਨ ਸੀ ਮਾਪਿਆਂ ਦਾ, ਤੇ ਜਿਨ੍ਹਾਂ ਲਈ ਅਸੀਂ ਮਾਪਿਆਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਇਸ ਤਰ੍ਹਾਂ ਹੀ ਜਿਵੇਂ ਵੀ ਪੀਟੀਐਮ ਹੁੰਦੀਆਂ ਨੇ ਸਰਕਾਰ ਵੱਲੋਂ, ਉਹ ਵੱਧ ਤੋਂ ਵੱਧ ਸਕੂਲ ਦੇ ਵਿੱਚ ਆ ਕੇ ਸ਼ਿਰਕਤ ਕਰਨ ਅਤੇ ਆਪਣੇ ਬੱਚਿਆਂ ਦੀ ਪ੍ਰੋਗਰੈਸ ਨੂੰ ਦੇਖਣ ਸਕੂਲ।
ਠੀਕ ਹੈ ਜੀ। ਹੂੰ ਇਸ ਤਰ੍ਹਾਂ ਦੇ ਹੋਰ ਵੀ ਉਪਰਾਲੇ ਅੱਗੇ ਵੀ ਹੁੰਦੇ ਰਹਿਣਗੇ?
ਹਾਂਜੀ ਹਾਂਜੀ, ਜ਼ਰੂਰ ਹੋਣਗੇ ਜੀ ਅੱਗੇ, ਜੇ ਇੱਦਾਂ ਹੀ ਮਾਪਿਆਂ ਦਾ ਸਾਨੂੰ ਸਹਿਯੋਗ ਰਿਹਾ।
ਹੂੰ, ਠੀਕ ਮੈਮ, ਧੰਨਵਾਦ, thank you.
I am here to present some about government school. First of all, I feel proud that I am studying in government school. My school give me a quality education. In present time, government schools are the best schools. Government schools gives all which student need that time. Government schools give all facility, many facilities. First of all, the main facility quality education in free of cost as compared to other schools. Uniform, books, admission free, admission fees, all these free. At last, I request to all parents a chance government school in for children future. Thank you.
ਹਾਂਜੀ।